ਹਾਂਜੀ ਦੋਸਤੋ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਉਮੀਦ ਕਰਦੇ ਹਾਂ ਸਾਰੇ ਠੀਕ ਠਾਕ ਹੋਵੋਗੇ। ਦੋਸਤੋ, ਕਈ ਵਾਰੀ ਸਾਡੇ ਕੋਲ ਕਸਟਮਰ ਆਉਂਦੇ ਆ ਅਤੇ ਉਹ ਕਹਿੰਦੇ ਆ ਜੀ ਸਾਡਾ ਆਧਾਰ ਕਾਰਡ ਚੱਲ ਨਹੀਂ ਰਿਹਾ, ਇਹਨੂੰ ਅਪਡੇਟ ਕਰ ਦਿਓ। ਜਾਂ ਕਈ ਵਾਰੀ ਕਸਟਮਰ ਕਹਿੰਦਾ ਹੈ ਕਿ ਇਹਦੇ ਨਾਲ ਮੋਬਾਈਲ ਨੰਬਰ ਦੇਖੋ ਲਿੰਕ ਹੈ ਜਾਂ ਨਹੀਂ, ਜਾਂ ਕਿਹੜਾ ਨੰਬਰ ਲਿੰਕ ਹੈ। ਤਾਂ ਦੋਸਤੋ, ਇਹ ਸਾਰੀਆਂ ਜਾਣਕਾਰੀਆਂ ਜਿਹੜੀਆਂ ਸਾਡੇ ਕੋਲ ਲੈਣ ਵਾਸਤੇ ਲੋਕ ਆਉਂਦੇ ਹਨ, ਤਾਂ ਇਸ ਵਿਸ਼ੇ ਦੇ ਵਿੱਚ ਜਿਹੜੀ ਅੱਜ ਦੀ ਵੀਡੀਓ ਆਪਾਂ ਬਣਾਈ ਹੈ ਤਾਂ ਕਿ ਤੁਸੀਂ ਘਰ ਬੈਠੇ ਹੀ ਇਹ ਸਾਰੀਆਂ ਚੀਜ਼ਾਂ ਆਪਣੇ ਮੋਬਾਈਲ ਦੇ ਉੱਪਰ ਹੀ ਚੈੱਕ ਕਰ ਸਕੋ। ਇਸ ਦੇ ਲਈ ਕਰਨਾ ਕੀ ਹੈ, ਸਭ ਤੋਂ ਪਹਿਲਾਂ ਤੁਸੀਂ ਆਪਣੇ ਮੋਬਾਈਲ ਦੀ ਹੋਮ ਸਕਰੀਨ ਦੇ ਉੱਪਰ ਚਲੇ ਜਾਣਾ ਹੈ। ਹੋਮ ਸਕਰੀਨ ਦੇ ਉੱਪਰ ਜਾ ਕੇ ਤੁਸੀਂ ਜਿਹੜਾ ਇਹ ਇਹ ਗੂਗਲ ਕਰੋਮ ਜਾਂ ਕੋਈ ਵੀ ਬਰਾਊਜ਼ਰ ਜੋ ਤੁਸੀਂ ਯੂਜ਼ ਕਰਦੇ ਹੋ, ਉਸ ਦੇ ਉੱਪਰ ਕਲਿੱਕ ਕਰ ਲੈਣਾ ਹੈ। ਉਸ ਤੋਂ ਬਾਅਦ ਦੋਸਤੋ, ਤੁਸੀਂ ਸਰਚ ਬਾਰ ਦੇ ਵਿੱਚ U I D A I ਲਿਖ ਕੇ ਸਰਚ ਕਰਨਾ ਹੈ। ਉਸ ਤੋਂ ਬਾਅਦ ਦੋਸਤੋ, ਇਹ ਸਕਰੀਨ ਤੁਹਾਡੇ ਸਾਹਮਣੇ ਆਵੇਗੀ। ਇਸ ਦੇ ਵਿੱਚ ਤੁਸੀਂ ਚੈੱਕ ਆਧਾਰ ਸਟੇਟਸ ਦੇ ਉੱਤੇ ਕਲਿੱਕ ਕਰਨਾ ਹੈ। ਇਸ ਤੋਂ ਬਾਅਦ ਦੋਸਤੋ, ਅਗਲੀ ਸਕਰੀਨ ਦੇ ਵਿੱਚ ਤੁਸੀਂ ਇਸ ਨੂੰ ਸਕਰੀਨ ਨੂੰ ਉੱਪਰ ਨੂੰ ਸਕਰੋਲ ਕਰਨਾ ਹੈ। ਉਸ ਤੋਂ ਬਾਅਦ ਦੋਸਤੋ, ਤੁਸੀਂ ਚੈੱਕ ਆਧਾਰ ਵੈਲਿਡਿਟੀ ਇਸ ਦੇ ਉੱਪਰ ਜਿਹੜਾ ਤੁਸੀਂ ਕਲਿੱਕ ਕਰਨਾ ਹੈ। ਅਗਲੀ ਸਕਰੀਨ ਦੇ ਵਿੱਚ ਤੁਸੀਂ ਆਪਣਾ ਆਧਾਰ ਨੰਬਰ ਅਤੇ ਜੋ ਕੈਪਚਾ ਸ਼ੋ ਹੋ ਰਿਹਾ ਹੈ ਉਸ ਨੂੰ ਭਰਨਾ ਹੈ। ਆਧਾਰ ਨੰਬਰ ਅਤੇ ਕੈਪਚਾ ਭਰਨ ਤੋਂ ਬਾਅਦ ਪ੍ਰੋਸੀਡ ਵਾਲੇ ਬਟਨ ਦੇ ਉੱਤੇ ਕਲਿੱਕ ਕਰਨਾ ਹੈ। ਪ੍ਰੋਸੀਡ ਵਾਲਾ ਬਟਨ ਦੱਬਣ ਤੋਂ ਬਾਅਦ ਇਹ ਸਕਰੀਨ ਤੁਹਾਡੇ ਸਾਹਮਣੇ ਆਏਗੀ, ਤੁਹਾਡੇ ਆਧਾਰ ਕਾਰਡ ਦਾ ਸਟੇਟਸ। ਇਸ ਸਕਰੀਨ ਦੇ ਉੱਪਰ ਜੇਕਰ ਉੱਪਰ ਠੀਕ ਦਾ ਨਿਸ਼ਾਨ ਲੱਗਾ ਹੋਇਆ ਹੈ ਤਾਂ ਤੁਹਾਡਾ ਆਧਾਰ ਕਾਰਡ ਬਿਲਕੁਲ ਓਕੇ ਹੈ ਤੇ ਕਿਸੇ ਤਰ੍ਹਾਂ ਦੇ ਅਪਡੇਟ ਦੀ ਲੋੜ ਨਹੀਂ ਹੈ। ਹਾਂ, ਨੀਚੇ ਤੁਹਾਨੂੰ ਜੇਕਰ ਮੋਬਾਈਲ ਦੀ ਆਪਸ਼ਨ ਦੇ ਸਾਹਮਣੇ ਜੇਕਰ ਐਨ ਯੂ ਐਲ ਨਲ ਦਾ ਜੋ ਤੁਹਾਨੂੰ ਦਿਖਾਈ ਦਿੰਦਾ ਹੈ, ਸਪੈਲਿੰਗ ਦਿਖਾਈ ਦਿੰਦੇ ਹਨ, ਤਾਂ ਇਸ ਦਾ ਮਤਲਬ ਇਹ ਹੈ ਕਿ ਤੁਹਾਡੇ ਆਧਾਰ ਕਾਰਡ ਦੇ ਨਾਲ ਕੋਈ ਵੀ ਨੰਬਰ ਨਹੀਂ ਜੁੜਿਆ ਹੋਇਆ। ਤਾਂ ਤੁਸੀਂ ਆ ਨਜ਼ਦੀਕ ਦੇ ਆਧਾਰ ਸੇਵਾ ਕੇਂਦਰ ਜਾਂ ਸੇਵਾ ਕੇਂਦਰ ਦੇ ਵਿੱਚ ਜਾ ਕੇ ਤੁਸੀਂ ਆਪਣਾ ਜੋ ਚੱਲ ਰਿਹਾ ਮੋਬਾਈਲ ਨੰਬਰ ਹੈ, ਉਹ ਆਧਾਰ ਕਾਰਡ ਦੇ ਨਾਲ ਤੁਸੀਂ ਲਿੰਕ ਕਰਵਾ ਲੈਣਾ ਹੈ। ਇਸ ਤੋਂ ਇਲਾਵਾ ਇੱਥੇ ਤੁਹਾਨੂੰ ਤੁਹਾਡਾ ਏਜ ਬੈਂਡ, ਯਾਨੀ ਕਿ ਕਿੰਨੇ ਤੋਂ ਕਿੰਨੇ ਸਾਲ ਦੇ ਵਿੱਚ ਤੁਹਾਡੀ ਉਮਰ ਹੈ, ਤੁਹਾਡਾ ਜੈਂਡਰ ਕੀ ਹੈ, ਮੇਲ, ਫੀਮੇਲ ਜਾਂ ਕੋਈ ਹੋਰ, ਤੁਹਾਡੀ ਸਟੇਟ ਕਿਹੜੀ ਹੈ, ਇਹ ਜਾਣਕਾਰੀ ਤੁਹਾਨੂੰ ਇਸ ਪੇਜ ਤੋਂ ਮਿਲ ਜਾਂਦੀ ਹੈ। ਇਸ ਦੇ ਨਾਲ ਹੀ ਜੇਕਰ ਤੁਹਾਨੂੰ ਮੋਬਾਈਲ ਦੇ ਉੱਪਰ ਤੁਹਾਡਾ ਮੋਬਾਈਲ ਨੰਬਰ ਲਿਖਿਆ ਹੋਇਆ ਸ਼ੋਅ ਕਰਦਾ, ਜਿਸ ਦੇ ਕਿ ਤੁਸੀਂ ਸਿਰਫ ਆਖਰੀ ਤਿੰਨ ਡਿਜਿਟ ਹੀ ਦੇਖ ਸਕਦੇ ਹੋ, ਤਾਂ ਇਹ ਨੰਬਰ ਜੇਕਰ ਤੁਹਾਡਾ ਚੱਲ ਰਿਹਾ ਹੈ ਤਾਂ ਵਧੀਆ ਹੈ। ਜੇਕਰ ਤੁਹਾਡਾ ਇਹ ਨੰਬਰ ਬੰਦ ਹੈ ਜਾਂ ਨਹੀਂ ਚੱਲ ਰਿਹਾ, ਤਾਂ ਤੁਸੀਂ ਜਿਹੜਾ ਆਪਣੇ ਕੋਲ ਚੱਲ ਰਿਹਾ ਨੰਬਰ ਹੈ, ਉਸ ਨੂੰ ਨਜ਼ਦੀਕੀ ਸੇਵਾ ਕੇਂਦਰ ਜਾਂ ਆਧਾਰ ਸੇਵਾ ਦੇ ਕੇਂਦਰ ਦੇ ਉੱਪਰ ਜਾ ਕੇ ਤੁਸੀਂ ਇਸ ਨੂੰ ਲਿੰਕ ਕਰਵਾ ਲਓ, ਤਾਂ ਕਿ ਆਉਣ ਵਾਲੇ ਸਮੇਂ ਦੇ ਵਿੱਚ ਤੁਹਾਨੂੰ ਕੋਈ ਪਰੇਸ਼ਾਨੀ ਦਾ ਸਾਹਮਣਾ ਨਾ ਕਰਨਾ ਪਵੇ। ਤਾਂ ਦੋਸਤੋ, ਇਸ ਦੇ ਨਾਲ ਹੀ ਤੁਹਾਡੀ ਜਿਹੜੀ ਆਧਾਰ ਦੀ ਵੈਰੀਫਿਕੇਸ਼ਨ ਹੈ, ਉਹ ਕੰਪਲੀਟ ਹੋ। ਵੀਡੀਓ ਵੇਖਣ ਦੇ ਲਈ ਅਸੀਂ ਤੁਹਾਡਾ ਧੰਨਵਾਦ ਕਰਦੇ ਹਾਂ। ਜਾਣਕਾਰੀ ਚੰਗੀ ਲੱਗੀ ਤਾਂ ਲਾਈਕ, ਸ਼ੇਅਰ ਅਤੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਣਾ। ਇਹ ਸੇਵਾਵਾਂ ਅਸੀਂ ਤੁਹਾਨੂੰ ਜਿਹੜੀਆਂ ਪ੍ਰਦਾਨ ਕਰਦੇ ਹਾਂ, ਤੁਸੀਂ ਸਾਡੇ ਤੋਂ ਇਹ ਸੇਵਾਵਾਂ ਵਧੀਆ ਅਤੇ ਠੀਕ ਰੇਟ ਉੱਤੇ ਪ੍ਰਾਪਤ ਕਰ ਸਕਦੇ ਹੋ। ਨਾਲ ਦੀ ਨਾਲ ਹੀ ਅਸੀਂ ਤੁਹਾਨੂੰ ਇਹਨਾਂ ਸੇਵਾਵਾਂ ਦੇ ਬਦਲੇ ਵਧੀਆ ਇਨਾਮ ਜਿੱਤਣ ਦਾ ਮੌਕਾ ਵੀ ਦਿੰਦੇ ਹਾਂ। ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।